ਸੜਕ ਬਣੀ ਨਗਰ ਪੰਚਾਇਤ ਮੱਲਾਂ ਵਾਲੇ ਦੇ ਵਿੱਚ, ਸਿੰਘ ਸਭਾ ਗੁਰਦੁਆਰਾ ਵੱਡਾ ਸਟੇਸ਼ਨ ਦੇ ਕੋਲ ਆਪਣਾ ਪਲੇਟਫਾਰਮ ਸਟੇਸ਼ਨ ਹੈਗਾ, ਤੇ ਹਾਲੇ ਬਾਰਾਂ ਕਿ ਤੇਰਾਂ ਦਿਨ ਹੋਏ ਆ ਸੜਕ ਬਣੀ ਨੂੰ ਸਾਰੀ ਨੂੰ, ਤੇ ਹੁਣੇ ਹੀ ਟੁੱਟਦੀ ਫਿਰਦੀ ਏ। ਕੋਈ ਇਹਦੇ ਮਟੀਰੀਅਲ ਨਹੀਂ ਪਾਇਆ ਗਿਆ, ਨਾ ਕੋਈ ਸੀਮੈਂਟ, ਨਾ ਕੋਈ ਚੀਜ਼ ਨਹੀਂ, ਕੋਰੀ ਰੇਤਾ ਪਈ ਆ ਥੱਲੇ।
ਆਹ ਥੱਲੇ ਨਿਰੀ ਰੇਤਾ ਆਵੇ।
ਤੇ ਇਹਦੇ ਆਣ ਕੇ ਕੋਈ ਪੁਣਛੰਦ ਹੋਣੀ ਚਾਹੀਦੀ ਏ, ਸੀਆਈਡੀ ਹੋਣੀ ਚਾਹੀਦੀ ਵੀ ਇਹਦੇ ਵਿੱਚ ਕੀ ਪਾ ਕੇ ਕੀ ਕਾਹਦਾ ਇਹਨੂੰ ਠੇਕੇਦਾਰ ਨੂੰ ਜੁਰਮਾਨਾ ਪਾਓ ਤੇ ਮਧੋਗ ਮਧੋਗ ਹੀ ਉਹ ਤਾਂ ਪਤਾ ਲੱਭ ਆਪੇ ਹੀ ਲੱਭ ਲੈਣਾ ਨਾ। ਬਣਾਓ ਪਰਚਾ, ਹਾਂ, ਜਾਂਚ ਕੀਤੀ ਜਾਵੇ ਤੇ
ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਜੀ ਸਾਡੀ, ਇਹਦੀ ਜਾਂਚ ਕੀਤੀ ਜਾਵੇ ਮੁੱਢਲੀ ਵੀ ਇਹਦਾ ਐਗਰੀਮੈਂਟ ਜਿਹੜਾ ਸਾਈਨ ਕਿੰਨੇ ਮਟੀਰੀਅਲ ਦਾ ਹੋਇਆ ਜੀ, ਕਿੰਨੇ ਇੰਚੀ ਮਾਲ ਪੈਣਾ, ਕਿੰਨੇ ਇੱਕ ਦਾ।
ਜੋ ਜਈ ਹੈ ਜਈ ਇੱਥੋਂ ਦਾ ਜਈ ਹੈ, ਉਹ ਆਣ ਕੇ ਵੇਖੇ ਆਪਦਾ ਕੀ ਵੀ ਮੇਰਾ ਕੰਮ
ਸਾਡੀ ਜਈ
ਇੱਧਰ ਵੇਖੋ,
ਕੀ ਹੁੰਦਾ ਪਿਆ।
ਸਾਹਿਬ ਤੇ ਸਾਡੀ ਈਓ ਸਾਹਿਬ ਨੂੰ ਬੇਨਤੀ ਹੈ ਵੀ ਇਸ ਚੀਜ਼ ਦੀ
ਆਵਾਂ ਜੀ ਭੁਰੀ ਜਾਂਦੀ ਹੈ ਨਾ।
ਉਹ ਇੱਥੇ ਆਵੇ ਸਹੀ, ਪੀਓ ਸਾਹਿਬ ਆਵੇ, ਹਾਂ, ਇੱਥੇ ਵੀ ਆ ਕੀ ਬਣਾਉਂਦਾ ਕੀ ਪਿਆ, ਕੀ ਕਿ ਕਾਹਦੇ ਪੈਸੇ ਦਵਾਉਂਦੇ ਪਏ ਨੇ ਉਹਨਾਂ ਨੂੰ।
ਜਾਂਚ ਕੀਤੀ ਜਾਵੇ।
ਪੱਚੀ ਲੱਖ ਦਾ ਠੇਕਾ।
ਲੋਕਾਂ ਨੂੰ ਠੇਕ ਲੁੱਟ ਲੁੱਟ ਕੇ ਤੇ ਇੱਥੇ ਬਜਰੀ ਪਾ ਕੇ ਦਿੰਦੇ, ਕੋਠੀਆਂ ਪਾਈ ਜਾਂਦੇ ਆ।